ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਆਓ ਅੱਜ ਅਸੀਂ ਸਿੱਖਦੇ ਹਾਂ ਕਿ ਆਈ ਕਿਵੇਂ ਬਣਾਈ ਜਾਂਦੀ ਹੈ। ਪਹਿਲਾਂ ਅਸੀਂ ਸੂਈ ਵਿੱਚ ਡਬਲ ਧਾਗਾ ਪਾ ਲੈਣਾ ਹੈ ਤੇ ਉਹਨੂੰ ਦੋਨੇ ਸਿਰਿਆਂ ਤੋਂ ਗੱਠ ਮਾਰ ਦੇਣੀ ਹੈ ਅਤੇ ਫਿਰ ਚਾਕ ਤੇ ਰੱਖ ਕੇ ਸੂਈ ਨੂੰ ਨੀਚੇ ਤੋਂ ਉੱਪਰ ਵੱਲ ਨੂੰ ਲੈ ਕੇ ਆਣਾ। ਇਸ ਦੇ ਅਸੀਂ ਦੋ ਟਾਂਕੇ ਭਰ ਲਵਾਂਗੇ। ਕੰਮ ਕੋਈ ਵੀ ਵੱਡਾ ਛੋਟਾ ਨਹੀਂ ਤੇ ਨਾ ਹੀ ਇੰਨਾ ਕੋਈ ਔਖਾ ਹੁੰਦਾ ਹੈ ਨਾ, ਜੇ ਮਨ ਲਾ ਕੇ ਸਿੱਖੀਏ ਤਾਂ। ਟਾਂਕੇ ਭਰਨ ਤੋਂ ਬਾਅਦ ਧਾਗੇ ਨੂੰ ਆਪਣੀ ਹਥੇਲੀ ਵੱਲ ਰੱਖ ਕੇ ਫਿਰ ਵਾਰ-ਵਾਰ ਸੂਈ ਨੂੰ ਉਸ ਦੇ ਵਿੱਚ ਦੀ ਲੰਘਾਉਣਾ ਇਸ ਤਰ੍ਹਾਂ। ਅਸੀਂ ਧਾਗੇ ਨੂੰ ਜ਼ਿਆਦਾ ਜ਼ੋਰ ਦੀ ਨਹੀਂ ਖਿੱਚਾਂਗੇ ਤੇ ਨਾ ਹੀ ਜ਼ਿਆਦਾ ਹਲਕਾ ਜਿਹਾ ਰੱਖਾਂਗੇ, ਬਸ ਮੀਡੀਅਮ ਜਿਹਾ ਰੱਖਾਂਗੇ ਹਾਂ, ਤਾਂ ਜੋ ਇਸ ਦੀ ਚੰਗੀ ਸੋਹਣੀ ਸ਼ੇਪ ਤਿਆਰ ਹੋ ਸਕੇ। ਵੀਡੀਓ ਚੰਗੀ ਲੱਗੇ ਤਾਂ ਕਮੈਂਟ ਜ਼ਰੂਰ ਕਰਨਾ। ਜੇ ਅਸੀਂ ਕੋਈ ਵੀ ਕਿੱਤਾ ਮੁਖੀ ਕੰਮ ਜਾਣਦੇ ਹਾਂ ਤੇ ਜ਼ਿੰਦਗੀ 'ਚ ਸਾਡੇ ਪੱਕਾ ਕਿਤੇ ਨਾ ਕਿਤੇ ਕੰਮ ਆਉਂਦਾ ਹੈ ਉਹ, ਹੈ ਨਾ। ਜੇ ਅਸੀਂ ਸਹੀ ਤੇ ਸੋਹਣੇ ਢੰਗ ਨਾਲ ਕਰੀਏ ਤਾਂ ਕੱਪੜਾ ਸਿਲਾਈ ਦਾ ਕੰਮ ਵੀ ਇੱਕ ਚੰਗਾ ਰੁਜ਼ਗਾਰ ਦਿੰਦਾ ਹੈ। ਤੇ ਇਸ ਤਰ੍ਹਾਂ ਅਸੀਂ ਹੌਲੀ ਹੌਲੀ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਦੇ ਹਾਂ। ਬੇਸ਼ੱਕ ਇੱਕ ਦਿਨ 'ਚ ਕਾਮਯਾਬੀ ਨਹੀਂ ਮਿਲਦੀ, ਪਰ ਸਿੱਖਣਾ ਕੋਈ ਬੁਰੀ ਗੱਲ ਨਹੀਂ, ਹੈ ਨਾ। ਕਿਰਪਾ ਕਰਕੇ ਚੈਨਲ ਨੂੰ ਫੋਲੋ ਕਰਨਾ, ਲਾਈਕ ਕਰਨਾ। ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਸਭ ਨੂੰ ਖੁਸ਼ੀਆਂ ਬਖਸ਼ੇ। ਇੱਥੋਂ ਸੂਈ ਆਏ। ਥੋੜ੍ਹੀ ਉੱਚੀ ਕਰ, ਉੱਚਾ ਕਰ ਥੋੜ੍ਹਾ। ਇੰਨਾ ਵੀ ਨਾ ਉੱਚਾ ਕਰ।
ਉਹ ਹੱਥ ਵੱਜੂਗਾ ਨਾ। ਬਸ।
ਖੜ ਜਾ, ਪੂਰੀ ਬੰਨ੍ਹ ਦੋ। ਅੱਛਾ।